ਸਾਹਿਬ ਦੇ ਵਿੱਚ ਸਮਾਗਮ। ਗਿੱਪੀ, ਬੀਨੂ ਢਿੱਲੋਂ ਸਣੇ ਕਈ ਨਾਮੀ ਹਸਤੀਆਂ ਵੀ ਪਹੁੰਚੀਆਂ। ਚੰਬਾ ਤੋਂ ਸਾਹਮਣੇ ਆਈਆਂ ਤਬਾਹੀ ਦੀਆਂ ਡਰਾਉਣੀਆਂ ਤਸਵੀਰਾਂ। ਰਾਵੀ ਦਰਿਆ ਦੇ ਵਿੱਚ ਦੇਖਿਆ ਉਫਾਨ, ਪੁਲ ਤੋੜ ਕੇ ਹਾਈਵੇ ਤੇ ਆਇਆ ਪਾਣੀ। ਜੰਮੂ ਕਸ਼ਮੀਰ 'ਚ ਫਿਰ ਤਬਾਹੀ। ਰਾਮਬਨ ਤੇ ਰਿਆਸੀ ਦੇ ਵਿੱਚ ਬੱਦਲ ਫਟਣ ਦੇ ਨਾਲ 12 ਲੋਕਾਂ ਦੀ ਮੌਤ, ਕਈ ਲਾਪਤਾ। ਖੂਨੀ ਨਾਲੇ ਦੇ ਵਿੱਚ ਵੀ ਭਿਆਨਕ ਲੈਂਡਸਲਾਈਡ। ਚਨਾਬ ਦਰਿਆ ਦੇ ਵਿੱਚ ਲਗਾਤਾਰ ਵਧ ਰਿਹਾ ਪਾਣੀ ਦਾ ਪੱਧਰ। ਸਲਾਲ ਡੈਮ ਦੇ ਖੋਲ੍ਹੇ ਗਏ ਸਾਰੇ ਫਲੱਡ ਗੇਟ। ਨੇੜਲੇ ਇਲਾਕੇ ਦੇ ਲੋਕਾਂ ਨੂੰ ਦਰਿਆ ਤੋਂ ਦੂਰ ਰਹਿਣ ਦੀ ਹਦਾਇਤ। ਅਜਨਾਲਾ 'ਚ ਪਾਣੀ ਦੀ ਮਾਰ ਬਰਕਰਾਰ। ਕਈ ਪਿੰਡਾਂ ਦੇ ਵਿੱਚ ਅਜੇ ਵੀ 5 ਤੋਂ 7 ਫੁੱਟ ਤੱਕ ਪਾਣੀ, ਹਾਈਵੇ ਤੱਕ ਆਇਆ ਸੈਲਾਬ। ਮਾਨਸਾ ਦੇ ਕਈ ਪਿੰਡਾਂ ਦੇ ਵਿੱਚ ਮੀਂਹ ਨੇ ਮਚਾਈ ਤਬਾਹੀ, ਹਜ਼ਾਰਾਂ ਏਕੜ ਫਸਲ ਹੋਈ ਬਰਬਾਦ। ਕਿਸਾਨਾਂ ਨੇ ਸਰਕਾਰ ਤੋਂ ਮੁਆਵਜ਼ੇ ਦੀ ਕੀਤੀ ਮੰਗ। ਜਾਪਾਨ ਦੌਰੇ ਤੋਂ ਬਾਅਦ ਚੀਨ ਦੇ ਲਈ ਰਵਾਨਾ ਹੋਏ ਪ੍ਰਧਾਨ ਮੰਤਰੀ ਮੋਦੀ SCO ਸਿਖਰ ਸੰਮੇਲਨ ਦੇ ਵਿੱਚ ਲੈਣਗੇ ਹਿੱਸਾ। 6 ਸਾਲ ਬਾਅਦ ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਨਾਲ ਕਰਨਗੇ ਮੁਲਾਕਾਤ।
ਜਿੰਨੀ ਸੋਹਣੀ, ਜਿੱਡੀ ਵੱਡੀ ਜ਼ਿੰਦਗੀ ਉਹ ਇੱਥੇ ਬਤੀਤ ਕਰਕੇ ਗਏ ਨੇ, ਉਦੋਂ ਵੀ ਜ਼ਿਆਦਾ ਸੋਹਣੀ ਉਹ ਜਿੱਥੇ ਵੀ ਨੇ ਰੱਬ ਉਹਨਾਂ ਨੂੰ ਬਤੀਤ ਕਰਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ
ਉਹ ਜੋ ਹੀ ਕਹੇਗਾ ਇੱਥੇ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੈਡ, ਇਸ ਵਾਰ ਜਦੋਂ ਆਪਣੀਆਂ ਫੀਲਿੰਗਸ ਤੁਹਾਡੇ ਲਈ ਵਰਡਸ 'ਚ ਬਿਆਨ ਕਰਨ ਲਈ ਪੈਨ ਚੱਕਿਆ ਤਾਂ ਪਤਾ ਨਹੀਂ ਸੀ ਇੰਨਾ ਔਖਾ ਹੋਊਗਾ। ਡੈਡ ਜੋ ਸਾਡੇ ਲਈ ਸੀ, ਉਹ ਮੈਂ ਸ਼ਬਦਾਂ 'ਚ ਵੀ ਨਹੀਂ ਦੱਸ ਸਕਦੀ। But best way to explain him is that he was like water. ਉਹ ਜਿੰਨੇ ਟ੍ਰੈਡੀਸ਼ਨਲ ਨੇ, ਉਨੇ ਹੀ ਮਾਡਰਨ ਵੀ ਨੇ। ਆਪਾਂ ਸਾਰੇ ਕਹਿੰਦੇ ਆ ਦੈਟ ਸਾਰੀਆਂ ਜਨਰੇਸ਼ਨਸ ਨੇ ਉਹਨਾਂ ਨੂੰ ਬਹੁਤ ਪਿਆਰ ਦਿੱਤਾ, ਬਟ ਉਹ ਆਪ ਵੀ ਹਰ ਇੱਕ ਜਨਰੇਸ਼ਨ 'ਚ ਢਲ ਜਾਂਦੇ ਨੇ। ਡੈਡ ਦੇ ਪਿੱਛੇ ਕਦੇ ਵੀ ਸੀ ਨਹੀਂ ਲੱਗੂਗਾ, ਉਹ ਹਮੇਸ਼ਾ ਸਾਡੇ 'ਚ ਹੈਗੇ ਨੇ। ਆਹ 2 ਸਾਲਾਂ 'ਚ ਡੈਡ ਨੂੰ ਬਹੁਤ ਵਾਰ ਟੁੱਟਦੇ ਦੇਖਿਆ ਤੇ ਉਨੀ ਵਾਰ ਸਟਰੋਂਗਰ ਖੜੇ ਹੁੰਦੇ ਵੀ। ਉਹ ਮੇਬੀ ਸਾਰਿਆਂ ਲਈ ਐਕਟਰ ਸੀ, ਬਟ ਸਾਡੇ ਲਾਈਫ ਦੇ ਰੀਅਲ ਹੀਰੋ ਸੀ, ਹੈਗੇ ਨੇ। ਆਹ ਟਾਈਮ 'ਚ ਡੈਡ the one of the stress ਹੁੰਦਾ ਸੀ ਦੈਟ ਬੱਚੇ ਸਾਰਾ ਦਿਨ ਮੇਰੇ ਪਿੱਛੇ ਲੱਗੇ ਰਹਿੰਦੇ ਨੇ, ਆਪਣਾ ਸਮਾਂ ਖਰਾਬ ਕਰ ਰਹੇ ਨੇ। ਬਟ ਆਮ ਸ਼ੋਰ ਤੁਸੀਂ ਸਾਨੂੰ ਸੁਣ ਰਹੇ ਹੋ ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਦੈਟ ਉਹ ਸਮਾਂ ਸਾਡੀ, ਉਹ ਸਮੇਂ ਨੂੰ ਯਾਦ ਕਰਕੇ ਅਸੀਂ ਆਪਣੀ ਸਾਰੀ ਜ਼ਿੰਦਗੀ ਕੱਢਾਂਗੇ।
ਡੈਡ ਤੇ ਪੁਖਰਾਜ ਜਦੋਂ ਘਰ ਲੈ ਰਹੇ ਸੀ ਨਾ, ਤਾਂ ਮਾਸਟਰ ਬੈਡਰੂਮ ਪਿੱਛੇ ਲੜਾਈ ਚੱਲ ਰਹੀ ਸੀ ਕਿ ਕੌਣ ਲਊਗਾ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਡੈਡ, ਉਹ ਤੁਹਾਡਾ ਘਰ ਸੀ, ਉਹ ਤੁਹਾਡਾ ਕਮਰਾ ਸੀ, ਤੁਹਾਡਾ ਹੈ ਤੇ ਤੁਹਾਡਾ ਰਹੂਗਾ। ਇੱਕ ਡਾਟਰ ਆਪਣੇ ਫਾਦਰ ਦੀ ਆਲਵੇਜ਼ ਤਾਰੀਫ ਕਰੂਗੀ, ਬਟ ਇਨਸਾਨ ਦੇ ਕਿਰਦਾਰ ਦਾ ਉਦੋਂ ਜ਼ਿਆਦਾ ਪਤਾ ਲੱਗਦਾ ਜਦੋਂ ਉਹ ਓਨਾ ਹੀ ਪਿਆਰ ਤੇ ਇੱਜ਼ਤ ਆਪਣੇ ਡਾਟਰ ਇਨ ਲਾਅ ਦੇ ਦਿਲ 'ਚ ਵੀ ਬਣਾ ਕੇ ਜਾਵੇ। ਤੇ ਮੇਰੇ ਦਿਲ 'ਚ ਉਹਨਾਂ ਲਈ ਹਮੇਸ਼ਾ ਪਿਆਰ ਹੀ ਪਿਆਰ ਹੈ। ਕਹਿੰਦੇ ਆ that people you love don't really go anywhere. You just meet them on the other side. So we'll meet, and we always love him and always.
ਹਰ ਅੱਖ ਨਮ ਆ, ਪਰ ਮੈਂ ਆਪਣੇ ਆਪ ਨੂੰ ਸੰਭਾਲ ਕੇ ਕਹਿ ਰਿਹਾ ਕਿ ਮੇਰੀ ਅੱਖ ਨਮ ਨਹੀਂ, ਕਿਉਂਕਿ ਜਸਵਿੰਦਰ ਤੁਰ ਗਿਆ, ਭੱਲਾ ਹਮੇਸ਼ਾ ਸਾਡੇ ਚ ਰਹੂਗਾ। ਭੱਲਾ, ਨੀਲੂ ਤੇ ਮੈਂ, ਅਸੀਂ ਛਨਕਾਟੇ ਵੱਲੋਂ ਵੀ, ਤੇ ਮੈਂ ਪੁਖਰਾਜ ਨੂੰ ਬੇਟੇ ਨੂੰ ਕਿਹਾ ਕਿ ਬੇਟਾ ਤੁਸੀਂ ਜੇ ਛਨਕਾਟਾ ਦੇ ਉੱਪਰ ਕੋਈ ਵੈਬ ਸੀਰੀਜ਼ ਬਣਾਓਗੇ, ਕੋਈ ਵੀ ਚੀਜ਼ ਕਰੋਗੇ, ਅਸੀਂ ਤੁਹਾਡੇ ਨਾਲ ਆ ਬੇਟਾ, ਜਿਸ ਸ਼ੇਪ ਵਿੱਚ ਵੀ ਚਾਹੋਗੇ। ਪੂਰੀ ਫਿਲਮ ਇੰਡਸਟਰੀ ਬੈਠੀ ਆ, ਸਾਡੀ ਸਾਰਿਆਂ ਦੀ ਇਹੀ ਦੁਆ ਵਾ ਕਿ ਭੱਲਾ ਸਾਡੇ ਵਿੱਚ ਹੀ ਰਹੂਗਾ, ਭੱਲਾ ਕਿਤੇ ਨਹੀਂ ਜਾਊਗਾ। ਆਓ ਆਪਾਂ ਸਾਰੇ ਲੰਗਰ ਛਕੀਏ ਤੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।
ਬੇਹੱਦ ਹੀ ਭਾਵੁਕ ਉਹ ਬੋਲ ਜੋ ਉਹਨਾਂ ਦੇ ਪਰਿਵਾਰ ਦੀ ਜ਼ੁਬਾਨੀ ਸੁਣੇ ਉਹਨਾਂ ਦੇ ਚਾਹਣ ਵਾਲੇ। ਤਾਂ ਜਸਵਿੰਦਰ ਭੱਲਾ ਦੀ ਅੱਜ ਅੰਤਿਮ ਅਰਦਾਸ ਹੈ ਔਰ ਭੋਗ ਪੈ ਚੁੱਕੇ ਨੇ, ਜਿਸ ਤੋਂ ਬਾਅਦ ਸਭ ਦੇ ਵੱਲੋਂ ਜਿਹੜੇ ਉਹਨਾਂ ਦੇ ਚਾਹਣ ਵਾਲੇ ਸੀ ਉਹਨਾਂ ਨੇ ਯਾਦ ਕੀਤਾ ਔਰ ਜੋ ਵੀ ਜਿਸ ਤਰੀਕੇ ਦੇ ਨਾਲ ਉਹ ਵਿਚਰਦੇ ਸਨ ਤਾਂ ਉਸ ਦਾ ਜ਼ਿਕਰ ਕਰਦੇ ਆਏ ਔਰ ਸਭ ਦੀ ਜ਼ੁਬਾਨੀ ਇਹੀ ਸੁਣਿਆ ਕਿ ਬੇਹੱਦ ਹੀ ਚੰਗੇ, ਨਾ ਸਿਰਫ ਇੱਕ ਇਨਸਾਨ ਬਲਕਿ ਅਜਿਹੀ ਸ਼ਖਸੀਅਤ ਜਿਸ ਨੂੰ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਏਗਾ ਔਰ ਯਾਦਾਂ ਦੇ ਵਿੱਚ ਹਮੇਸ਼ਾ ਜਸਵਿੰਦਰ ਭੱਲਾ ਰਹਿਣਗੇ। ਤਾਂ ਕਈ ਵੱਡੀਆਂ ਜਿਹੜੀਆਂ ਹਸਤੀਆਂ ਨੇ ਉਹ ਪਹੁੰਚੀਆਂ ਹੋਈਆਂ ਨੇ ਔਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਗਾਤਾਰ ਲਾਈਵ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਤਾਂ ਇਹ ਪੱਗ ਬੰਨਣ ਦੀ ਰਸਮ ਜਿਹੜੀ ਹੈ ਉਹ ਅਦਾ ਕੀਤੀ ਗਈ ਹੈ। ਤਾਂ ਪੁਖਰਾਜ ਸਿੰਘ, ਉਹਨਾਂ ਦੇ ਬੇਟੇ, ਉਹਨਾਂ ਦੀ ਨੂੰਹ, ਉਹਨਾਂ ਦੀ ਬੇਟੀ ਦੇ ਵੱਲੋਂ ਬੇਹੱਦ ਭਾਵੁਕ ਉਹ ਪਲ ਜਿਹੜੇ ਯਾਦ ਕੀਤਾ ਗਿਆ ਉਹਨਾਂ ਨੂੰ ਔਰ ਆਪਣੀ ਜ਼ੁਬਾਨੀ ਉਹਨਾਂ ਨੇ ਇੱਕ ਤਰ੍ਹਾਂ ਨਾਲ ਸਭ ਨੂੰ ਜਿਹੜਾ ਹੈ ਭਾਵੁਕ ਹੋਣ ਤੇ ਮਜਬੂਰ ਕਰ ਦਿੱਤਾ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਪਣਾ ਸਾਰਾ ਜ਼ਿੰਦਗੀ ਦਾ ਉਹ ਸਫ਼ਰ ਯਾਦ ਕੀਤਾ। ਤਾਂ ਇਹ ਤਸਵੀਰਾਂ ਨੇ ਜਸਵਿੰਦਰ ਭੱਲਾ, ਦੱਸ ਦਈਏ ਕਿ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਨੇ। ਉਹਨਾਂ ਦਾ ਦੇਹਾਂਤ ਹੋਇਆ, 2 ਸਾਲ ਤੋਂ ਲਗਭਗ ਕਰੀਬ 2 ਸਾਲ ਤੋਂ ਜੂਝ ਰਹੇ ਸਨ ਬਿਮਾਰੀ ਦੇ ਨਾਲ, ਤਾਂ ਜਿਸ ਤੋਂ ਬਾਅਦ ਉਹਨਾਂ ਦਾ ਦੇਹਾਂਤ ਹੁੰਦਾ ਹੈ ਔਰ ਅਚਨਚੇਤ ਇਹ ਖਬਰ ਆਉਂਦੀ ਹੈ, ਤੜਕਸਾਰ 4 ਵਜੇ ਦੇ ਕਰੀਬ ਉਹਨਾਂ ਦਾ ਦੇਹਾਂਤ ਹੋਇਆ, ਜਿਸ ਤੋਂ ਬਾਅਦ ਹਰ ਕੋਈ ਹੈਰਾਨ ਸੀ ਕਿਉਂਕਿ ਬਹੁਤੇ ਜ਼ਿਆਦਾ ਲੋਕਾਂ ਨੂੰ ਇਹ ਖਬਰ ਨਹੀਂ ਸੀ ਕਿ ਜਸਵਿੰਦਰ ਭੱਲਾ ਬਿਮਾਰ ਚੱਲ ਰਹੇ ਨੇ ਔਰ ਉਹ ਚਾਹੁੰਦੇ ਵੀ ਨਹੀਂ ਸਨ ਕਿ ਇਸ ਤਰੀਕੇ ਦੇ ਨਾਲ ਕੋਈ ਜਿਹੜਾ ਹੈ ਜ਼ਿਆਦਾ ਇਹ ਜਾਣਕਾਰੀ, ਖਬਰ ਕਿਸੇ ਤੱਕ ਪਹੁੰਚੇ। ਕੋਸ਼ਿਸ਼ ਸੀ ਉਹਨਾਂ ਦੀ ਔਰ ਇਹ ਕਹਿ ਵੀ ਰਹੇ ਸਨ ਕਿ ਕਿਤੇ ਨਾ ਕਿਤੇ ਬਹੁਤ ਜਲਦੀ ਉਹ ਦਸੰਬਰ ਤੱਕ ਕਰੀਬ ਕਰੀਬ ਉਹ ਠੀਕ ਹੋ ਜਾਣਗੇ, ਜਿਸ ਤੋਂ ਬਾਅਦ ਅਗਲੀ ਫਿਲਮ ਕੈਰੀ ਔਨ ਜੱਟਾ 4 ਜਿਹੜੀ ਹੈ ਉਹ ਤਿਆਰ ਹੋਏਗੀ, ਦਰਸ਼ਕਾਂ ਤੱਕ ਪਹੁੰਚਾਈ ਜਾਏਗੀ, ਕਿਉਂਕਿ ਬੇਹੱਦ ਅਜਿਹੇ ਵੱਡੇ ਕਲਾਕਾਰ, ਅਜਿਹੇ ਫਨਕਾਰ ਕਹਿ ਸਕਦੇ ਹਾਂ ਜੋ ਸਭ ਦੇ ਦਿਲਾਂ ਦੇ ਵਿੱਚ ਰਹਿਣਗੇ। ਉਹਨਾਂ ਦੀ ਅਦਾਕਾਰੀ ਹਮੇਸ਼ਾ ਹੀ ਜਿਹੜੀਆਂ ਫਿਲਮਾਂ ਬਣ ਚੁੱਕੀਆਂ ਨੇ, ਜਿੱਥੇ ਉਹ ਕਿਰਦਾਰ ਨਿਭਾ ਚੁੱਕੇ ਨੇ, ਉਹ ਰਹਿਣਗੀਆਂ ਔਰ ਆਉਣ ਵਾਲੀ ਪੀੜ੍ਹੀ ਵੀ ਜਿਹੜੀ ਹੈ ਉਹਨਾਂ ਨੂੰ ਵੇਖੇਗੀ। ਔਰ ਅੱਜ ਦੀ ਗੱਲ ਕੀਤੀ ਜਾਏ ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸੈਕਟਰ 34 ਚੰਡੀਗੜ੍ਹ, ਜਿੱਥੇ ਉਹਨਾਂ ਦੀ ਅੰਤਿਮ ਅਰਦਾਸ ਕੀਤੀ ਗਈ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਮੂਹ ਸੰਗਤਾਂ ਦਾ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਅੱਜ ਡੈਡ ਦੀ ਅੰਤਿਮ ਅਰਦਾਸ ਦੇ ਵਿੱਚ ਇੱਥੇ ਹਾਜ਼ਰੀ ਲਵਾਈ ਹੈ। ਮਤਲਬ ਕਹਿਣ ਲਈ ਕੁਛ ਮੇਰੇ ਕੋਲ ਮੈਨੂੰ ਲੱਗਦਾ ਸ਼ਬਦ ਘੱਟ ਪੈ ਰਹੇ ਨੇ, ਕਿਉਂਕਿ ਜਿੰਨਾ ਪਿਆਰ ਤੁਹਾਡਾ ਸਾਰਿਆਂ ਦਾ ਜਿਸ ਦਿਨ ਤੋਂ ਨਿਊਜ਼ ਆਊਟ ਹੋਈ ਆ ਉਸ ਦਿਨ ਤੋਂ ਲੈ ਕੇ ਅੱਜ ਤੱਕ, ਮਤਲਬ ਮੇਰੇ ਮਨ ਅੰਦਰ ਤਾਂ ਇੱਕੋ ਗੱਲ ਆਉਂਦੀ ਹੈ ਕਿ ਮੇਰਾ ਬਾਪ ਆਹ ਖੱਟ ਕੇ ਗਿਆ ਸਾਰਾ ਕੁਛ। ਸੋ ਇੱਕ ਵਾਰੀ ਮੈਂ ਤਾਂ ਇਹੀ ਅਰਦਾਸ ਕਰੂੰਗਾ ਜੀ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਅਤੇ ਜਿੰਨੀ ਸੋਹਣੀ ਜਿੱਡੀ ਵੱਡੀ ਜ਼ਿੰਦਗੀ ਉਹ ਇੱਥੇ ਬਤੀਤ ਕਰਕੇ ਗਏ ਨੇ, ਉਦੋਂ ਵੀ ਜ਼ਿਆਦਾ ਸੋਹਣੀ ਉਹ ਜਿੱਥੇ ਵੀ ਨੇ ਰੱਬ ਉਹਨਾਂ ਨੂੰ ਬਤੀਤ ਕਰਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਅੱਗੇ ਵਧਾਂਗੇ, ਹੋਰ ਅਹਿਮ ਤੇ ਵੱਡੀਆਂ ਖਬਰਾਂ ਦੇ ਵੱਲ ਰੁਖ ਕਰਦੇ ਹਾਂ ਤਾਂ ਸ਼ੁਰੂਆਤ ਕਰਦੇ ਹਾਂ। ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਪੀਐਮ ਨਰਿੰਦਰ ਮੋਦੀ ਨੂੰ ਚਿੱਠੀ ਲਿਖੀ ਹੈ। ਕੇਂਦਰੀ ਸਹਾਇਤਾ ਪ੍ਰਦਾਨ ਕਰਨ ਦੇ ਲਈ ਅਪੀਲ ਕੀਤੀ ਗਈ ਹੈ। ਪੰਜਾਬ ਦੇ ਵਿੱਚ ਹੋਏ ਨੁਕਸਾਨ ਦੇ ਲਈ ਉਹਨਾਂ ਨੇ ਵਿਸ਼ੇਸ਼ ਰਾਹਤ ਪੈਕੇਜ ਮੰਗਿਆ ਹੈ, ਤਾਂ ਨੁਕਸਾਨ ਦਾ ਜਾਇਜ਼ਾ ਲੈਣ ਦੇ ਲਈ ਤੁਰੰਤ ਕੇਂਦਰੀ ਟੀਮਾਂ ਭੇਜਣ ਦੀ ਅਪੀਲ ਕੀਤੀ ਗਈ ਹੈ। ਹੜ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਸੁਨੀਲ ਜਾਖੜ ਦੇ ਵੱਲੋਂ ਚਿੱਠੀ ਦੇ ਵਿੱਚ ਲਿਖਿਆ ਗਿਆ ਹੈ, ਉਹਨਾਂ ਨੇ ਕਿਹਾ ਕਿ ਹਜ਼ਾਰਾਂ ਹੀ ਲੋਕ ਬੇਘਰ ਹੋ ਚੁੱਕੇ ਨੇ ਔਰ ਬੇਹੱਦ ਜ਼ਿਆਦਾ ਵੱਡਾ ਨੁਕਸਾਨ ਉਹਨਾਂ ਦਾ ਹੋਇਆ ਹੈ, ਮਾਲੀ ਨੁਕਸਾਨ ਹੋਇਆ ਹੈ, ਇਸ ਤੋਂ ਇਲਾਵਾ ਜਾਨੀ ਨੁਕਸਾਨ ਵੀ ਹੋਇਆ। ਤਾਂ ਇਹ ਚਿੱਠੀ ਲਿਖੀ ਗਈ ਹੈ, ਕੇਂਦਰੀ ਸਹਾਇਤਾ ਪ੍ਰਦਾਨ ਕਰਨ ਦੀ ਅਪੀਲ ਕੀਤੀ ਗਈ ਹੈ। ਦੱਸ ਦਈਏ ਕਿ ਵੱਖੋ ਵੱਖ ਥਾਈਂ ਜਿਹੜੇ ਹੋਰ ਵੱਖੋ ਵੱਖ ਪਾਰਟੀਆਂ ਦੇ ਵੀ ਆਗੂ ਨੇ, ਉਹ ਸਾਰੇ ਹੀ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰ ਰਹੇ ਨੇ, ਗੱਲਬਾਤ ਕਰ ਰਹੇ ਨੇ ਔਰ ਇਸ ਦੇ ਵਿਚਾਲੇ ਕੇਂਦਰ ਨੂੰ ਚਿੱਠੀ ਲਿਖਦੇ ਨੇ। ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ, ਉਹਨਾਂ ਨੇ ਕਿਹਾ ਹੈ ਕਿ ਮਦਦ ਜਿਹੜੀ ਹੈ ਉਹ ਦਿੱਤੀ ਜਾਵੇ। ਸੁਭਾਵਿਕ ਤੌਰ ਤੇ ਜੇਕਰ ਕੇਂਦਰ ਤੋਂ ਸਹਾਇਤਾ ਆਉਂਦੀ ਹੈ ਤਾਂ ਫਿਰ ਉਸ ਦੇ ਨਾਲ ਬਹੁਤ ਰਾਹਤ ਜਿਹੜੀ ਹੈ ਉਹਨਾਂ ਲੋਕਾਂ ਨੂੰ ਮਿਲੇਗੀ ਜੋ ਇਸ ਵੇਲੇ ਬੇਹੱਦ ਪ੍ਰਭਾਵਿਤ ਨੇ। ਇੱਕ ਮਰਹਮ ਦਾ ਕੰਮ ਕਰੇਗੀ ਉਹ ਸਹਾਇਤਾ, ਉਸ ਦਾ ਵਾਰ-ਵਾਰ ਜ਼ਿਕਰ ਹੋ ਰਿਹਾ ਹੈ ਔਰ ਇਹ ਹਰ ਕੋਈ ਅਪੀਲ ਕਰ ਰਿਹਾ ਹੈ। ਖਾਸ ਤੌਰ ਤੇ ਜੇਕਰ ਮੌਜੂਦਾ ਸਰਕਾਰ ਦੀ ਵੀ ਗੱਲ ਕੀਤੀ ਜਾਵੇ, ਮੰਤਰੀ ਆਗੂ ਜਿਹੜੇ ਵੱਖੋ-ਵੱਖ ਥਾਈਂ ਪਹੁੰਚ ਰਹੇ ਨੇ, ਉਹ ਵੀ ਕਹਿ ਰਹੇ ਨੇ ਕਿ ਕਿਤੇ ਨਾ ਕਿਤੇ ਸਹਾਇਤਾ ਜਿਹੜੀ ਆ ਆਵੇ ਔਰ ਜਿੰਨੀ ਹੋ ਸਕਦਾ ਹੈ ਵੱਧ ਤੋਂ ਵੱਧ ਸਭ ਦੇ ਵੱਲੋਂ ਮਦਦ ਉਹਨਾਂ ਲੋਕਾਂ ਦੀ ਕੀਤੀ ਜਾਵੇ ਜੋ ਇਸ ਵੇਲੇ ਬੇਹੱਦ ਵੱਡੀ ਮਾਰ ਝੱਲ ਰਹੇ ਨੇ, ਹੜ੍ਹ ਦੇ ਨਾਲ ਮਾਰ ਝੱਲ ਰਹੇ ਨੇ। ਅੱਗੇ ਵਧਦੇ ਹਾਂ, ਉਧਰ ਅੰਮ੍ਰਿਤਸਰ ਦੇ ਅਜਨਾਲਾ ਦੇ ਵਿੱਚ ਵੀ ਰਾਵੀ ਆਪਣਾ ਕਹਿਰ ਬਰਪਾ ਰਹੀ ਹੈ। ਕਈ ਪਿੰਡ ਹੜ੍ਹ ਦੇ ਪਾਣੀ ਦੇ ਵਿੱਚ ਡੁੱਬੇ ਹੋਏ ਨੇ ਔਰ ਖੇਤਾਂ ਦੇ ਵਿੱਚ ਨੱਕੋ ਨੱਕ ਪਾਣੀ ਭਰਿਆ ਹੈ। ਹਾਲਾਤ ਇਹ ਨੇ ਕਿ ਰਾਵੀ ਦਾ ਪਾਣੀ ਅਜਨਾਲਾ ਦੇ ਹੋਰ ਪਿੰਡਾਂ ਨੂੰ ਆਪਣੀ ਚਪੇਟ ਦੇ ਵਿੱਚ ਲੈਂਦਾ ਨਜ਼ਰ ਆ ਰਿਹਾ ਹੈ। ਬੇਹੱਦ ਹੀ ਡਰਾਉਣੀਆਂ ਤਸਵੀਰਾਂ ਨੇ।
ਅਜਨਾਲਾ ਦੇ ਵਿੱਚ ਰਾਵੀ ਦੇ ਪਾਣੀ ਨੇ ਆਪਣਾ ਕਹਿਰ ਮਚਾਇਆ ਹੋਇਆ, ਤਾਂ ਪੂਰਾ ਅਜਨਾਲਾ ਕਸਬਾ ਜਿਹੜਾ ਇਸ ਵੇਲੇ ਰਾਵੀ ਦੇ ਪਾਣੀ ਦੇ ਨਾਲ ਘਿਰਿਆ ਹੋਇਆ ਨਜ਼ਰ ਆ ਰਿਹਾ। ਤਾਂ ਮੈਂ ਇਸ ਵੇਲੇ ਅਜਨਾਲਾ ਤੋਂ ਗੁਰਦਾਸਪੁਰ ਜਾਣ ਵਾਲਾ ਜਿਹੜਾ ਹਾਈਵੇ ਹੈ ਉੱਥੇ ਮੌਜੂਦ ਆ ਔਰ ਤਸਵੀਰਾਂ ਕਾਫੀ ਡਰਾਉਣ ਵਾਲੀਆਂ ਨੇ। ਤੁਸੀਂ ਦੇਖੋ ਕਿ ਹਾਈਵੇ ਦੇ ਉੱਤੇ ਕਿਸ ਤਰੀਕੇ ਦੇ ਨਾਲ ਪੂਰਾ ਇਸ ਤਰੀਕੇ ਦੇ ਨਾਲ ਲੱਗ ਰਿਹਾ ਕਿ ਜਿਸ ਤਰ੍ਹਾਂ ਦਰਿਆ ਜੋ ਹੈ ਉਹ ਇਸ ਜਗ੍ਹਾ ਤੇ ਹੀ ਵਹਿੰਦਾ ਹੋਵੇ। ਬਰਸਾਤ ਵੀ ਸ਼ੁਰੂ ਹੋ ਚੁੱਕੀ ਹੈ ਔਰ ਪਾਣੀ ਦੀ ਸਪੀਡ ਤੁਸੀਂ ਦੇਖੋ, ਥੋੜੀ ਦੇਰ ਪਹਿਲਾਂ ਇੱਥੇ ਜੋ ਰਾਹਤ ਕਾਰਜਾਂ ਦੇ ਵਿੱਚ ਲੱਗਾ ਇੱਕ ਟਰੈਕਟਰ ਟਰਾਲੀ ਹੈ ਉਹ ਇੱਥੇ ਪਲਟੀ ਔਰ ਲੋਕ ਜੋ ਨੇ ਉਹ ਰੁੜਨ ਤੋਂ ਬਚੇ। ਤਾਂ ਇਸ ਕਰਕੇ ਅਪੀਲ ਵੀ ਲਗਾਤਾਰ ਕੀਤੀ ਜਾ ਰਹੀ ਹੈ ਕਿ ਜਿਸ ਪਾਸੇ ਪਾਣੀ ਦਾ ਵਹਾਅ ਤੇਜ਼ ਹੋਵੇ ਉਸ ਪਾਸੇ ਲੋਕ ਨਾ ਜਾਣ। ਤਾਂ ਇਹ ਤੁਸੀਂ ਦੇਖੋ ਕਿ ਹਾਈਵੇ ਚੋਂ ਹੁੰਦਾ ਹੋਇਆ ਇਹ ਪਾਣੀ ਜੋ ਹੈ ਖੇਤਾਂ ਵਾਲੇ ਪਾਸੇ ਜਾ ਰਿਹਾ ਔਰ ਖੇਤਾਂ ਦੇ ਨਾਲ ਨਾਲ ਅੱਗੇ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਇਹ ਪਾਣੀ ਭਰਦਾ ਹੋਇਆ ਨਜ਼ਰ ਆ ਰਿਹਾ। ਤਾਂ ਇਹ ਅਜਨਾਲਾ ਤੋਂ ਗੁਰਦਾਸਪੁਰ ਜਾਣ ਵਾਲਾ ਜਿਹੜਾ ਹਾਈਵੇ ਹੈ ਔਰ ਤੁਸੀਂ ਦੇਖੋ ਕਿ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਹਾਲਾਂਕਿ ਜੋ ਰਾਵੀ ਦਰਿਆ ਉਹ ਇੱਥੋਂ ਕਾਫੀ ਕਿਲੋਮੀਟਰ ਦੂਰ ਤੇ ਹੈ, ਪਰ ਇਸ ਵੇਲੇ ਹਾਲਾਤ ਤੁਸੀਂ ਦੇਖੋ ਕਿ ਹਾਈਵੇ ਤੇ ਜਿੱਥੇ ਮੈਂ ਖੜਾ ਹੋ ਕੇ ਰਿਪੋਰਟਿੰਗ ਕਰ ਰਿਹਾ ਤਾਂ ਇੱਥੇ ਵੀ ਗੋਡੇ ਗੋਡੇ ਤੱਕ ਪਾਣੀ ਹੈ। ਜੇਕਰ ਥੋੜਾ ਅੱਗੇ ਅਸੀਂ ਜਾਵਾਂਗੇ ਤਾਂ ਅੱਗੇ ਡੁੱਬਣ ਦਾ ਵੀ ਖਤਰਾ ਹੈ, ਕਿਉਂਕਿ ਪਾਣੀ ਦਾ ਵਹਾਅ ਬਹੁਤ ਤੇਜ਼ ਹੈ। ਤਾਂ ਇਹ ਪਾਣੀ ਜੋ ਹੈ ਰੋੜ੍ਹ ਵੀ ਸਕਦਾ ਹੈ ਇਨਸਾਨ ਨੂੰ। ਤਾਂ ਹਾਈਵੇ ਤੁਸੀਂ ਦੇਖੋ ਕਿ ਇਹ ਨਵਾਂ ਜਿਹੜਾ ਹਾਈਵੇ ਬਣ ਰਿਹਾ ਹੈ ਉੱਥੇ ਇਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ। ਇਸ ਪਾਸੇ ਤੁਸੀਂ ਦੇਖੋ ਕਿ ਰਿਹਾਇਸ਼ੀ ਇਲਾਕਾ ਹੈ ਔਰ ਪੂਰੇ ਜਿਹੜੇ ਘਰ ਨੇ ਉਹ ਹਰ ਪਾਸਿਓਂ ਪਾਣੀ ਦੇ ਨਾਲ ਘਿਰੇ ਹੋਏ ਨਜ਼ਰ ਆ ਰਹੇ ਨੇ। ਤਾਂ ਬਰਸਾਤ ਵੀ ਸ਼ੁਰੂ ਹੋ ਚੁੱਕੀ ਹੈ ਔਰ ਜੇਕਰ ਇਸੇ ਤਰ੍ਹਾਂ ਤੇਜ਼ ਬਰਸਾਤ ਲਗਾਤਾਰ ਪੈਂਦੀ ਹੈ ਤਾਂ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਹੋਰ ਵੱਧ ਸਕਦੀਆਂ ਨੇ। ਤਾਂ ਤਸਵੀਰ ਤੁਸੀਂ ਦੇਖੋ ਕਿ ਅਜਨਾਲਾ ਸ਼ਹਿਰ ਜੋ ਹੈ ਉਹ ਇਸ ਵੇਲੇ ਦਰਿਆ ਦਾ ਰੂਪ ਧਾਰਨ ਕਰ ਚੁੱਕਾ ਹੈ। ਤਾਂ ਤਸਵੀਰਾਂ ਜਿੱਥੇ ਹੈਰਾਨ ਕਰਨ ਵਾਲੀਆਂ ਨੇ ਉੱਥੇ ਹੀ ਲੋਕਾਂ ਦੀਆਂ ਪਰੇਸ਼ਾਨੀਆਂ ਨੂੰ ਕਿਤੇ ਨਾ ਕਿਤੇ ਵਧਾਉਣ ਵਾਲੀਆਂ ਜ਼ਰੂਰ ਨੇ। ਤਾਂ ਅਸੀਂ ਲਗਾਤਾਰ ਹਰ ਇੱਕ ਜਿਹੜੀ ਤਸਵੀਰ ਹੈ, ਕਿਉਂਕਿ ਹਰ ਕੋਈ ਜਾਣਨਾ ਚਾਹੁੰਦਾ, ਕਿਉਂਕਿ ਬਹੁਤ ਸਾਰੇ ਲੋਕ ਵਿਦੇਸ਼ਾਂ ਦੇ ਵਿੱਚ ਨੇ ਜਾਂ ਫਿਰ ਪੰਜਾਬ ਤੋਂ ਬਾਹਰਲੇ ਸੂਬਿਆਂ ਦੇ ਵਿੱਚ ਜਿਹੜੇ ਲੋਕ ਰਹਿ ਰਹੇ ਹੋਣਗੇ, ਤਾਂ ਉਹਨਾਂ ਨੂੰ ਆਪਣੇ ਪਰਿਵਾਰਕ ਮੈਂਬਰਾਂ ਦੀ, ਰਿਸ਼ਤੇਦਾਰਾਂ ਦੀ ਚਿੰਤਾ। ਤਾਂ ਅਸੀਂ ਉਹਨਾਂ ਨੂੰ ਘਰ ਬੈਠਿਆਂ ਇਹ ਜਿਹੜੀ ਜਾਣਕਾਰੀ ਹੈ ਉਹ ਇਸ ਕਰਕੇ ਪਹੁੰਚਾ ਰਹੇ ਹਾਂ ਕਿਉਂਕਿ ਪ੍ਰਸ਼ਾਸਨ ਲਗਾਤਾਰ ਇਹ ਦਾਅਵਾ ਕਰ ਰਿਹਾ ਕਿ ਰਾਹਤ ਕਾਰਜ ਜਿਹੜੇ ਨੇ ਉਹ ਜਾਰੀ ਨੇ। ਹਾਲਾਂਕਿ ਇਸ ਜਗ੍ਹਾ ਦੇ ਉੱਤੇ ਕੋਈ ਵੀ ਬੋਟ ਜਿਹੜੀ ਹੈ ਉਹ ਹਾਲੇ ਤੱਕ ਨਜ਼ਰ ਨਹੀਂ ਆਈ, ਪਰ ਟਰੈਕਟਰ ਟਰਾਲੀਆਂ ਦੇ ਜ਼ਰੀਏ ਜਿਹੜੀ ਲੋਕਾਂ ਤੱਕ ਰਾਹਤ ਸਮੱਗਰੀ ਹੈ, ਸਾਹਮਣੇ ਇੱਕ ਇਮਾਰਤ ਤੁਸੀਂ ਦੇਖ ਸਕਦੇ ਹੋ, ਘਰ ਹੈ, ਉਹ ਵੀ ਪਾਣੀ ਦੇ ਵਿੱਚ ਘਿਰਿਆ ਹੋਇਆ ਨਜ਼ਰ ਆ ਰਿਹਾ। ਤਾਂ ਜੇਕਰ 2 ਦਿਨ ਪਹਿਲਾਂ ਦੀ ਮੈਂ ਗੱਲ ਕਰਾਂ ਤਾਂ ਇੱਥੋਂ ਕਈ ਕਿਲੋਮੀਟਰ ਦੂਰ ਗੱਗੋ ਮਾਹਲ ਪਿੰਡ ਹੈ, ਉੱਥੇ ਹਾਈਵੇ ਦੇ ਉੱਤੇ ਪਾਣੀ ਆਇਆ ਸੀ, ਪਰ ਕੱਲ ਸ਼ਾਮ ਅਚਾਨਕ ਅਜਨਾਲਾ ਸ਼ਹਿਰ ਦੇ ਵਿੱਚ ਇਸ ਪਾਣੀ ਨੇ ਦਸਤਕ ਦਿੱਤੀ ਔਰ ਅਜਨਾਲੇ ਦੇ ਕਈ ਜਿਹੜੇ ਮੁਹੱਲੇ ਨੇ ਉਹ ਇਸ ਵੇਲੇ ਪਾਣੀ ਦੇ ਵਿੱਚ ਡੁੱਬੇ ਹੋਏ ਨਜ਼ਰ ਆ ਰਹੇ ਨੇ। ਸਾਹਮਣੇ ਤੁਸੀਂ ਦੇਖੋ ਕਿ ਇਹ ਜਦੋਂ ਅਜਨਾਲਾ ਤੋਂ ਨਿਕਲ ਕੇ ਬਾਕੀ ਪਿੰਡਾਂ ਵਾਲੇ ਪਾਸੇ ਜਿਹੜੀਆਂ ਸੜਕਾਂ ਜਾਂਦੀਆਂ ਨੇ ਤਾਂ ਉਹ ਇਸ ਵੇਲੇ ਪੂਰੀ ਤਰ੍ਹਾਂ ਜਲਥਲ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਅੱਗੇ ਵਧਦੇ ਹਾਂ, ਉਧਰ ਗੁਰਦਾਸਪੁਰ ਦੇ ਪਿੰਡ ਮਕੌੜਾ ਪੱਤਨ ਦੇ ਵਿੱਚ ਹੜ੍ਹਾਂ ਦੇ ਨਾਲ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ। ਲੋਕਾਂ ਦੇ ਘਰ ਪਾਣੀ ਦੀ ਭੇਟ ਚੜ ਗਏ ਨੇ ਔਰ ਸਾਰਾ ਸਮਾਨ ਪੂਰੀ ਤਰ੍ਹਾਂ ਦੇ ਨਾਲ ਖਰਾਬ ਹੋ ਚੁੱਕਿਆ ਹੈ। ਲੋਕ ਬੇਬਸ ਨਜ਼ਰ ਆ ਰਹੇ ਨੇ। ਤਾਂ ਇਹ ਬਰਬਾਦੀ ਦੇ ਜ਼ਖਮ ਨੇ ਜੋ ਲਗਾਤਾਰ ਅਸੀਂ ਵੱਖੋ-ਵੱਖ ਥਾਈਂ ਤੋਂ ਇਹ ਹਾਲਾਤ ਤੁਹਾਨੂੰ
ਹਾਲਾਤ ਨੇ, ਕਿਉਂਕਿ ਅਸੀਂ ਦੇਖ ਰਹੇ ਹਾਂ ਤੁਹਾਡੇ ਪਿੰਡ ਦੇ ਵਿੱਚ ਸਭ ਤੋਂ ਜ਼ਿਆਦਾ ਇਫੈਕਟ।
ਡੰਗਰ ਵੀ ਨਹੀਂ ਖਾਂਦਾ
ਦਿਖਾ ਰਹੇ ਹਾਂ।
ਨਸ਼ਟ ਹੋ ਗਿਆ ਜੀ। ਬਾਕੀ ਜਿੰਨਾ ਸਾਡੇ ਕੋਲ ਹੋ ਰਿਹਾ।
ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਫਲੱਡ ਅਫੈਕਟਡ ਏਰੀਆ ਨੇ, ਖਾਸ ਤੌਰ ਤੇ ਉਹ ਏਰੀਆ ਜ਼ਿਆਦਾ ਇਫੈਕਟ ਹੋਏ ਹੈ ਜੋ ਨਦੀ ਨਾਲੇ ਦੇ ਬਿਲਕੁਲ ਕੋਲ ਹੈ, ਕਿਉਂਕਿ ਜਦ ਤੇਜ਼ ਮੀਂਹ ਪਿਆ ਜਾਂ ਫਿਰ ਜਿਹੜੇ ਬੰਨ ਟੁੱਟੇ ਤਾਂ ਇਹ ਜਿਹੜੇ ਨਦੀ ਨਾਲੇ ਹੈ ਇਹ ਉਫਾਨ ਤੇ ਸੀਗੇ। ਅਸੀਂ ਮੌਜੂਦ ਹੈ ਕਿਉਂਕਿ ਬਾਰਡਰ ਏਰੀਆ ਬਿਲਕੁਲ ਨਾਲ ਲੱਗਦਾ ਹੈ, ਰਾਵੀ ਬਿਲਕੁਲ ਨਾਲ ਲੱਗਦੀ ਹੈ, ਕਿਉਂਕਿ ਸਭ ਤੋਂ ਪਹਿਲਾਂ ਇਸੇ ਜਿਹੜੇ ਪਿੰਡ ਨੇ ਦੋ ਤਿੰਨ, ਉੱਥੇ ਹੀ ਜ਼ਿਆਦਾ ਇਫੈਕਟ ਪਿਆ ਔਰ ਕਈ ਘਰਾਂ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਨੇ ਕਿ ਪੂਰਾ ਜਿਹੜਾ ਸਮਾਨ ਹੈ ਉਹ ਖਤਮ ਹੋ ਚੁੱਕਿਆ, ਕਿਉਂਕਿ ਪਾਣੀ ਦਾ ਲੈਵਲ ਜਿਹੜਾ ਹੈ ਉਹ ਇੰਨਾ ਜ਼ਿਆਦਾ ਸੀਗਾ ਕਿ ਪੂਰੇ ਜਿਹੜੇ ਘਰ ਨੇ ਉਹ ਪੂਰੀ ਤਰ੍ਹਾਂ ਖਤਮ ਹੋ ਚੁੱਕੇ ਨੇ। ਬਾਬਾ ਜੀ, ਇਹ ਸਾਰਾ ਨੁਕਸਾਨ ਹੋ ਗਿਆ,
ਹਾਂਜੀ, ਨੁਕਸਾਨ ਹੈ ਜੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮਾਂਹ ਹੀ ਗੱਲ ਕੀ ਕੋਈ ਕੁਆਂਟਲ ਮਾਂਹ ਹੋਣੇ ਆ, ਸਰੋਂ ਹੀ ਸਾਰੇ ਗੱਲ ਕੀ ਬੇਕਾਰ ਹੋ ਗਿਆ ਜੀ।
ਸਾਰਾ ਗਲ ਗਿਆ ਹੈ।
ਗੱਲ ਗਿਆ, ਕਣਕਾਂ ਕੱਢਣ ਦੇ ਗੱਲ ਕੀ ਕੋਠਿਆਂ 'ਤੇ ਸੁੱਟਣ ਦੇ।
ਤੇ ਇਹ ਸਾਰਾ ਸਮਾਨ ਸਮੂਨ ਜਿਹੜਾ ਪਿਆ ਸੀਗਾ ਇਹ ਸਾਰਾ
ਹਾਂਜੀ, ਇਹ ਸਾਰਾ ਗੱਲ ਕੀ ਘਰੋਂ ਲਿਆ ਕੇ ਰੱਖੇ ਦਾ ਸੀ ਆਪਣੇ।
ਬਹੁਤ ਜ਼ਿਆਦਾ ਪਾਣੀ ਸੀਗਾ,
ਬਹੁਤ ਜ਼ਿਆਦਾ ਪਾਣੀ ਤੇ 6 6.5 ਫੁੱਟ ਤੋਂ ਵੀ ਤਾਂ ਹੀ ਪਾਣੀ ਜੀ।
6.5-7 ਫੁੱਟ ਸੀਗਾ ਤੇ ਬਹੁਤ ਜ਼ਿਆਦਾ, ਕਿਉਂਕਿ ਹੁਣ ਪਾਣੀ ਦਾ ਲੈਵਲ ਤਾਂ ਘਟਿਆ, ਲੇਕਿਨ ਹੁਣ ਸਮੈਲ ਜਿਹੜੀ ਹੈ ਜਾਂ ਫਿਰ ਬਿਮਾਰੀਆਂ ਜਿਹੜੀਆਂ ਉਹ ਜ਼ਰੂਰ ਹੋ ਸਕਦੀ ਹੈ। ਰਮਨ ਜੀ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਨੁਕਸਾਨ ਹੈ, ਘਰਾਂ ਦੇ ਜਿਹੜਾ ਸਮਾਨ ਵੀ ਸੀਗਾ ਉਹ ਵੀ ਸਾਰਾ ਨੁਕਸਾਨ।
ਦੇਖੀਏ, ਮਤਲਬ ਕਿ ਕੁਦਰਤ ਵੱਲੋਂ ਮਤਲਬ ਕਿ ਪਾਣੀ ਦਾ ਵਹਾਅ ਵੀ ਇੰਨਾ, ਮਤਲਬ ਕਿ ਇੱਕ ਰਾਵੀ ਤੇ ਉਝ ਦਰਿਆ ਇੱਥੇ ਬਹੁਤ ਨੇੜੇ ਲੱਗਦੇ ਨੇ ਤੇ ਮਕੌੜਾ ਪਿੰਡ, ਚੱਕ ਰਾਮਸਾਏ, ਹੋਰ ਕਈ ਪਿੰਡ ਜਿਹੜੇ ਆ ਬਾਰਡਰ ਦੇ ਆਪਣੇ ਦਰਿਆਵਾਂ ਦੇ ਬਿਲਕੁਲ ਨੇੜੇ ਨੇ, ਜਿਹਦੇ ਕਾਰਨ ਮਤਲਬ ਕਿ ਇੱਧਰ ਪਾਣੀ ਦਾ ਵਹਾਅ ਜ਼ਿਆਦਾ ਹੋਣ ਕਾਰਨ ਮਤਲਬ ਕਿ ਕਾਫੀ ਨੁਕਸਾਨ ਆਇਆ ਔਰ ਮਨ ਬਹੁਤ ਦੁਖੀ ਹੁੰਦਾ ਜਦੋਂ ਇਸ ਤਰ੍ਹਾਂ ਦਾ ਦੇਖੀਦਾ ਜੀ।
ਹੂੰ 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 ਬਿਲਕੁਲ, ਕਿਉਂਕਿ ਗਰੀਬ ਲੋਕ ਨੇ ਔਰ ਉਹਨਾਂ ਦਾ ਹੋਰ ਖਾਣ ਪੀਣ ਦਾ ਸਾਰਾ ਸਮਾਨ ਜਿਹੜਾ ਹੈ।
ਬਿਲਕੁਲ ਇਹੋ ਹੀ ਮਤਲਬ ਕਿ ਸਾਧਨ ਵੀ ਉਸ ਤਰ੍ਹਾਂ ਦਾ ਹੀ ਤੇ ਅਸਲੀ ਮਤਲਬ ਕਿ ਖਾਣ ਪੀਣ ਦਾ ਜਦੋਂ ਇਹੋ ਜਿਹੀਆਂ ਜਿੱਦਾਂ ਦੇਖੀਦਾ ਵਾ ਵੀ ਕਣਕ ਸਾਰੀ ਖਰਾਬ ਹੋ ਚੁੱਕੀ ਆ, ਸਾਲ ਦੀ ਮਿਹਨਤ ਜਿਹੜੀ ਬੇਕਾਰ ਹੋ ਗਈ ਆ ਤੇ ਬੜਾ ਮਨ ਦੁੱਖ ਲੱਗਦਾ ਜੇ ਮਤਲਬ ਕਿ ਇਸ ਚੀਜ਼।
ਹੂੰ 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 ਬੜਾ ਤਾਂ ਦੇਖੋ, ਬਿਲਕੁਲ ਇਹ ਤਸਵੀਰਾਂ ਵੀ ਬਿਆਨ ਕਰ ਰਹੀਆਂ ਕਿ ਕਿਸ ਤਰ੍ਹਾਂ ਇਹਨਾਂ ਦੇ ਕੱਪੜੇ, ਬੈੱਡ, ਅਲਮੀਰਾ, ਫ੍ਰਿਜ ਇਹ ਸਾਰੇ ਬਾਹਰ ਪਏ, ਕਿਉਂਕਿ ਮੋਸਟਲੀ ਜਿਹੜਾ ਨੇੜੇ ਨੇੜੇ ਜਿਹੜੇ ਪਿੰਡ ਨੇ ਰਾਵੀ ਦੇ, ਉਹਨਾਂ ਦੇ ਜਿੰਨਾ ਵੀ ਸਮਾਨ ਹੈ, ਇਸ ਘਰ ਦੇ ਹਾਲਾਤ ਦੇਖ ਲੈਂਦੇ ਆ, ਕਿਉਂਕਿ ਬਹੁਤ ਹੀ ਮਾੜੇ ਹਾਲਾਤ ਨੇ, ਕਿਉਂਕਿ ਪੂਰਾ ਅੰਦਰ ਤੱਕ, ਮਾਤਾ ਜੀ, ਅੰਦਰ ਤੱਕ ਪਾਣੀ ਵੜ ਗਿਆ ਜੀ।
ਹਾਂਜੀ, ਇਹ ਅੰਦਰ ਤੱਕ ਦੇਖੋ, ਇਹ ਦੋ ਕਮਰੇ ਆ, ਦੋਨੇ ਕਮਰੇ ਸਾਡੇ ਟੁੱਟ ਗਏ ਆ।
ਅੱਛਾ।
ਤੇ ਹੁਣ ਨਾ ਬੈਠਣ ਨੂੰ ਜਗ੍ਹਾ ਤੇ ਨਾ ਖੜੋਣ ਨੂੰ ਜਗ੍ਹਾ। ਕਿਸੇ ਦੇ ਘਰ ਰਹੇ ਕਰਨੇ ਅਸੀਂ ਤੇ ਕਿਸੇ ਦੇ ਘਰ ਹੀ ਖਾਏ ਕਰਨੇ ਰੋਟੀ।
ਹੂੰ ਹੂੰ ਇਹ ਜਿਹੜਾ ਸਾਰਾ ਸਮਾਨ ਸਮੂਨ ਹੈ ਤੁਹਾਡਾ?
ਉਹ ਟੁੱਟ ਗਿਆ, ਦੇਖ ਲਓ ਤੁਸੀਂ, ਦੇਖੇ ਕਰਦੇ ਸਭ ਕੁਛ, ਖਿੜਕੀਆਂ ਦਰਵਾਜ਼ੇ ਉਹ ਸੁੱਟਿਆ ਬਾਹਰ ਤੋੜ ਫੋੜ ਕੇ ਅਸੀਂ।
ਹੂੰ ਹੂੰ ਹੂੰ
ਤੇ ਹੁਣ ਤੇ ਕੁਛ ਮਾਤਾ ਸਾਡੀ ਸਿਆਣੀ, ਉਹਨੂੰ ਅਸੀਂ ਕੱਲ੍ਹ ਦੇ ਬਾਂਢੀ ਭੇਜ ਛੱਡੇ ਦਾ ਕਿ ਬਿਮਾਰ ਆ ਉਹ, ਤੇ ਉਹਨੂੰ ਕਿੱਥੇ ਬਿਠਾਉਣਾ ਇਹਨੇ ਉਹੋ ਜਿਹੀ ਜਗ੍ਹਾ 'ਚ।
ਹੂੰ
ਤੇ ਭਾਈ ਜੇ ਹੋ ਸਕਦਾ ਜਿੰਨੀ ਵੀ ਸਾਡੀ ਮਦਦ ਕਰ ਦਿਓ ਕਿ ਸਾਨੂੰ ਦੋ ਕਮਰੇ ਬਣਾ ਦਿਓ।
ਹੂੰ ਤੇ ਉਹਨੂੰ ਫਿਰ ਚਲੋ ਅਸੀਂ ਕੋਸ਼ਿਸ਼ ਕਰਾਂਗੇ ਪ੍ਰਸ਼ਾਸਨ ਤੋਂ। ਇਹ ਅੱਗੇ ਵੀ ਜਿਹੜਾ ਸਾਰਾ ਸਮਾਨ, ਪਾਣੀ ਦਾ ਲੈਵਲ ਬਹੁਤ ਜ਼ਿਆਦਾ ਸੀਗਾ ਪਾਣੀ।
ਹਾਂ, ਹਾਂਜੀ, ਇਹ ਦੇਖੋ ਨਿਸ਼ਾਨ ਲੱਗੇ ਹੋਏ ਆ, ਇੱਥੋਂ ਤੱਕ ਗਿੱਲਾ ਹੋਇਆ ਉੱਪਰ ਤੱਕ।
ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਫਲੱਡ ਅਫੈਕਟਡ ਏਰੀਆ ਨੇ, ਖਾਸ ਤੌਰ ਤੇ ਉਹ ਏਰੀਆ ਜ਼ਿਆਦਾ ਇਫੈਕਟ ਹੋਏ ਆ ਜੋ ਨਦੀ ਨਾਲੇ ਦੇ ਬਿਲਕੁਲ ਤਰ੍ਹਾਂ ਦੇ ਹਾਲਾਤ ਨੇ, ਕਿਉਂਕਿ ਅਸੀਂ ਦੇਖ ਰਹੇ ਹਾਂ ਤੁਹਾਡੇ ਪਿੰਡ ਦੇ ਵਿੱਚ ਸਭ ਤੋਂ ਜ਼ਿਆਦਾ ਇਫੈਕਟ ਪਿਆ ਹੈ।
ਸਰ, ਹਾਲਾਤ ਬਹੁਤ ਮਾੜੇ ਨੇ ਜੀ।
ਹੂੰ
ਲਗਭਗ ਤਕਰੀਬਨ ਘਰ 4-4 5-5 ਫੁੱਟ ਪਾਣੀ ਹੈ ਸਾਰੇ ਘਰਾਂ ਦੇ ਅੰਦਰ, ਪਰ ਜਿਹੜੇ ਘਰ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਸਾਰਾ ਹੀ ਘਰ ਡੈਮੇਜ ਹੋ ਚੁੱਕਿਆ।
ਹੂੰ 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 ਸਾਰਾ ਡੈਮੇਜ ਹੋ ਗਿਆ। ਆ ਜਾਓ।
ਹਾਂਜੀ, 5 ਤੋਂ 6 ਫੁੱਟ ਜਿਹੜਾ ਆ ਪਾਣੀ ਇੱਥੇ ਫਿਰ ਗਿਆ।
ਹੂੰ ਤੇ ਮੈਨੂੰ ਲੱਗਦਾ ਇਹ ਸਾਰੇ ਜਿਹੜਾ ਖਾਣ ਪੀਣ ਦਾ ਹੂੰ ਹੂੰ ਇਹ ਸਾਰਾ ਇਹ ਤਾਂ ਪੂਰਾ ਨਸ਼ਟ ਹੋ ਗਿਆ।
ਬਾਕੀ ਖਾਣ ਵਾਲਾ ਰਾਸ਼ਨ ਦੇਖੋ ਤੁਸੀਂ, ਚੌਲ ਦੇਖ ਰਹੇ ਹੋ, ਇੱਥੇ ਡੰਗਰ ਵੀ ਨਹੀਂ ਖਾਂਦੇ ਸਾਰੇ ਇਸ ਵੇਲੇ, ਨਸ਼ਟ ਹੋ ਗਿਆ ਜੀ।
ਹੂੰ
ਬਾਕੀ ਜਿੰਨਾ ਸਾਡੇ ਕੋਲ ਹੋ ਰਿਹਾ ਹਿੰਦੀ ਚਲੋ ਮਦਦ ਕਰ ਰਹੇ ਆ ਖਾਣ ਪੀਣ ਦੇ ਰਾਸ਼ਨ ਦੀ।
ਹੂੰ ਅੱਛਾ, ਹੁਣ ਬਿਮਾਰੀਆਂ ਵੀ ਫੈਲ ਸਕਦੀ, ਸਮੈਲ ਆਣਾ ਸ਼ੁਰੂ ਹੋ ਚੁੱਕੀ।
ਜੀ ਸਰ, ਬਿਮਾਰੀਆਂ ਵੀ ਫੈਲਣੀਆਂ ਜੀ।
ਹੂੰ
ਹਾਂਜੀ, ਤੇ ਬਾਕੀ ਦੇਖੋ, ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਨੇ ਆ ਕਿ ਵੱਧ ਤੋਂ ਵੱਧ ਮਦਦ ਕੀਤੀ ਜਾਏ ਪਰਿਵਾਰ ਦੀ।
ਹੂੰ
ਹਾਂਜੀ।
ਹੂੰ ਤੇ ਮਾਤਾ ਜੀ, ਬਹੁਤ ਜ਼ਿਆਦਾ ਨੁਕਸਾਨ?
हाँ जी, बहुत सारा बेड बुड सब कुछ टूट गया हमारा, कुछ भी नहीं रहा।
ਹੂੰ
हम तो किसी किसी घर भी सो रहे हैं,
ਅੱਧੇ ਨਾਲ ਵੱਧ ਸਮਾਨ ਰੁੜ ਗਿਆ ਜੀ ਸਾਡਾ।
ਅੱਛਾ, ਰੁੜ ਵੀ ਗਿਆ।
ਰੁੜ ਵੀ ਗਿਆ ਜੀ, ਅੱਧੇ ਤੋਂ ਵੱਧ ਰੁੜ ਗਿਆ।
रुड़ भी गया।
ਜੋ ਬਚਿਆ ਉਹ ਇਹੀ ਪਿਆ ਤੁਹਾਡੇ ਸਾਹਮਣੇ ਪਿਆ। ਅੱਧਾ ਛੱਪੜਾਂ ਦੇ ਵਿੱਚ ਛੋਟਾ ਜਿਹੇ ਦਾਲ ਚੌਲ ਜਿਹੜੇ ਬਚੇ ਦੇ ਆ, ਸਭ ਖਰਾਬ ਹੋਏ ਦੇ। ਇਹ ਚੌਲ ਤੁਸੀਂ ਦੇਖ ਲਓ ਕਿ ਕਿੱਦਾਂ ਦੇ ਆ, ਸਭ ਬਦਬੂ ਮਾਰ ਗਿਆ।
ਤੇ ਪਾਣ ਤੇ ਫਿਰ
कनक सारा सारा बर्बाद ही हो गया, कुछ नहीं रहा। ही किसी किसी घर दोपहर खाना खुना भी किसी के मंग मंग के खा रहे हैं।
ਹੂੰ
साड़ी कुछ मदद की जाए।
ਹੂੰ ਚਲੋ, ਪ੍ਰਸ਼ਾਸਨ ਤੇ ਪਿੰਡ ਦੇ ਲੋਕ ਨੇ, ਸਰਪੰਚ ਸਾਹਿਬ ਕਰ ਰਹੇ ਮਦਦ ਤੁਹਾਡੀ।
ਹਾਂਜੀ, ਮਾੜੀ ਮੋਟੀ ਮਦਦ कर रहे हैं जो खाने पीने का जो पहुंच रहा सामान हमारे पास, लेकिन खुद घर में कुछ खाने के लिए एक दाना नहीं बचा हुआ।
देखो सारे बिस्तरे भी साढ़े ओह् दरिया च बरवाने आह्ले होए दे
ਹੂੰ
हाँ, खुद ही देख लो, कमरे टूटे पड़े, अंदर देखो कैसे रहा।
साढ़े, दिक्खो।
अंदर मंजे बिस्तरे ये बरखा में बह गया था पहले ही, बरखा में बह गया।
ਤੇ ਇਹ ਜਿਹੜਾ ਅੱਛਾ, ਪਹਿਲੇ ਹੀ ਬਹਿ ਗਏ।
वो 3 दिन से लगे हुए सफाई करने इसकी, तो थोड़ा अभी तक
ਤੇ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਸੀਗਾ ਜਗ੍ਹਾ।
पानी बहुत ज्यादा, और देखो निशान लगा हुआ है गीठी के नीचे भी 7-8 फुट पानी था, 8 फुट।
बहुत ज़्यादा 6-7 फुट था पानी का, 7-8 फुट था पानी का, कम 6 फुट होगा। हाँ जी।
ਤੇ ਕਈ ਇਸ ਤਰ੍ਹਾਂ ਦੇ ਘਰ ਨੇ ਜੋ ਕਿ ਕਾਫੀ ਹਾਲਾਤ ਜਿਹੜੇ ਨੇ, ਕਿਉਂਕਿ ਹੁਣ ਸਾਰਾ ਜਿਹੜਾ ਰਾਸ਼ਨ ਹੈ ਖਾਣ ਪੀਣ ਦਾ ਜਾਂ ਫਿਰ ਜਿਹੜਾ ਵੀ ਇਹਨਾਂ ਦਾ ਘਰ ਦਾ ਸਮਾਨ ਸੀ, ਉਹ ਵੀ ਸਾਰਾ ਖਤਮ ਹੋ ਚੁੱਕਿਆ। ਹਾਲਾਂਕਿ ਪ੍ਰਸ਼ਾਸਨ, ਐਨਡੀਆਰਐਫ, ਆਰਮੀ ਰੈਸਕਿਊ ਤਾਂ ਕਰ ਰਹੀ ਹੈ, ਲੇਕਿਨ ਉਹ ਵੀ ਭਾਜੀ ਇਸ ਤਰ੍ਹਾਂ ਦੇ ਵੀ ਕਈ ਥਾਂ ਤੇ ਨਹੀਂ ਪਹੁੰਚ ਪਾ ਰਹੀ ਹੈ ਜਿਹੜੀ ਪ੍ਰਸ਼ਾਸਨ ਦੀ ਟੀਮਾਂ ਹੈ। ਉਸ ਤੇ ਤੁਸੀਂ ਕਿਸ ਤਰ੍ਹਾਂ ਕਰ ਰਹੇ ਹੋ, ਜਿਹੜੀ ਸਿੱਖ ਸੰਸਥਾਵਾਂ ਨੇ ਜਾਂ ਫਿਰ ਪਿੰਡ ਦੇ ਲੋਕ?
ਸਰ, ਜਿਸ ਜਗ੍ਹਾ 'ਤੇ ਨਹੀਂ ਪ੍ਰਸ਼ਾਸਨ ਪਹੁੰਚ ਰਿਹਾ, ਉਹ ਉਸ ਜਗ੍ਹਾ 'ਤੇ ਜਿਹੜੀ ਮੇਨ ਪ੍ਰੋਬਲਮ ਹੈਗੀ ਆ, ਉਹ ਸਰ ਜਿਹੜੇ ਰੋਡ ਹੈ, ਰੋਡ ਲਿੰਕ ਹੈ, ਉਹ ਟੁੱਟ ਚੁੱਕੇ ਹੈ। ਕਾਫੀ ਕਾਫੀ ਜਿਹੜੇ ਗਹਿਰੇ ਖੱਡੇ ਉਹ ਪੈ ਚੁੱਕੇ ਆ, ਉਸ ਕਰਕੇ ਜਿਹੜਾ ਹੈਗਾ ਬਾਈ ਰੋਡ 'ਤੇ ਨਹੀਂ ਜਾਇਆ ਜਾ ਸਕਦਾ।
ਕਨੈਕਟੀਵਿਟੀ, ਸੰਪਰਕ ਟੁੱਟ ਚੁੱਕਿਆ।
ਤਾਂ ਇਹ ਹਾਲਾਤ ਬਣੇ ਹੋਏ ਨੇ। ਅੱਗੇ ਵਧਦੇ ਹਾਂ, ਉਧਰ ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਦੇ ਵਿੱਚ ਬਿਆਸ ਦਰਿਆ ਦੇ ਹਰ ਪਾਸੇ ਤਬਾਹੀ ਮਚਾਈ ਹੋਈ ਹੈ। ਵੱਖ-ਵੱਖ ਥਾਵਾਂ ਤੇ ਆਰਜੀ ਬੰਨ ਟੁੱਟਣ ਦੇ ਕਾਰਨ ਹਾਲਾਤ ਹੋਰ ਵੀ ਨਾਜ਼ੁਕ ਬਣੇ ਹੋਏ ਨੇ। ਪਿੰਡ ਰਾਮਪੁਰ ਗੋਰਾ ਦੇ ਇੱਕ ਕਿਸਾਨ ਦੇ ਘਰ ਨੂੰ ਬਿਆਸ ਦਰਿਆ ਨੇ ਵੱਡੀ ਮਾਰ ਮਾਰੀ ਹੈ ਔਰ ਉਸ ਦੇ ਘਰ ਦੀਆਂ ਕੰਧਾਂ ਟੁੱਟ ਚੁੱਕੀਆਂ ਨੇ ਅਤੇ ਆਲੇ ਦੁਆਲੇ ਤੇਜ਼ ਗਤੀ ਦੇ ਨਾਲ ਪਾਣੀ ਵਹਿ ਰਿਹਾ ਹੈ, ਜਿਸ ਕਰਕੇ ਹਰ ਪਾਸੇ ਦਹਿਸ਼ਤ ਦਾ ਮਾਹੌਲ ਹੈ।
ਤੁਸੀਂ ਵੇਖ ਹੀ ਰਹੇ ਹੋ ਤੁਹਾਡੇ ਕੈਮਰੇ ਰਾਹੀਂ ਔਰ ਕੀ ਹਾਲਾਤ ਸਾਡੇ ਬਣੇ ਆ। ਇਹ ਤਕਰੀਬਨ 11 ਤਰੀਕ ਦੇ ਸਾਡੇ ਜਿਹੜਾ ਬੰਨ ਡੈਮੇਜ ਹੋਇਆ ਸੀ ਸਾਡਾ, ਔਰ 11 ਤੋਂ ਬਾਅਦ ਜਿਹੜੇ ਸਾਡੇ ਵੱਧ ਤੋਂ ਖਰਾਬ ਜਿਹੜੇ ਹਾਲਾਤ ਜਿਹੜੇ ਸਾਡੇ ਦਿਨੋਂ ਦਿਨ ਖਰਾਬ ਹੀ ਹੁੰਦੇ ਗਏ। ਹੁਣ ਉਸ ਦਿਨ ਆਪਾਂ 15 ਅਗਸਤ ਨੂੰ ਇੱਥੇ ਅਪੀਲ ਕੀਤੀ ਸੀ ਪ੍ਰਸ਼ਾਸਨ ਨੂੰ ਵੀ ਜਿਹੜੀ ਉਹ ਸਾਡੀ ਸਹਾਇਤਾ ਕੀਤੀ ਜਾਵੇ, ਜਿਹੜਾ ਅੱਗੇ ਸਾਡੇ ਹਾਲਾਤ ਜਿਹੜੇ ਉਹ ਸੁਧਰ ਜਾਣ, ਪਰ ਕਿਸੇ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਦੇਖੋ ਅੱਗੇ ਸਾਡਾ ਜਿਹੜਾ ਘਰ ਆ ਉਹ ਵੀ ਢਹਿ ਗਿਆ, ਜਿਹੜਾ ਤੂੜੀ ਵਾਲਾ ਸ਼ੈੱਡ ਆ ਤੂੜੀ ਰੁੜ ਗਈ, ਔਰ ਜਿਹੜਾ ਨੁਕਸਾਨ ਜਿਹੜਾ ਵੱਡੇ ਪੱਧਰ ਤੇ ਸਾਡਾ ਹੋਇਆ, ਉਹ ਜ਼ਮੀਨ ਵੀ ਜਿਹੜੀ ਰੁੜਦੀ ਪਈ ਆ। ਇਸ ਟਾਈਮ ਜਿਹੜੇ ਹਾਲਾਤ ਉਹ ਕ੍ਰਿਟੀਕਲ ਹੈਗੇ ਆ ਆਪਣੇ।
ਦੁਬਾਰਾ ਜੀਵਨ ਕਿਵੇਂ ਲੀਹ ਤੇ ਆਊਗਾ?
ਦੁਬਾਰਾ ਜੀਵਨ ਲਈ ਤੇ ਵੇਖੋ ਜੀ, 1999 ਦਾ ਜਨਮ ਹੈ ਮੇਰਾ, 1988 ਦੇ ਵਿੱਚ ਫਾਦਰ ਸਾਹਿਬ ਦੱਸਦੇ ਕਿ ਆਪਣੀ ਰੇਤਾ ਪਈ ਸੀ, ਤੇ ਤਕਰੀਬਨ ਪੂਰੀ ਮਿਹਨਤ ਕਰਕੇ ਮੁਸ਼ੱਕਤ ਦੇ ਨਾਲ ਹੁਣ 7 ਤੋਂ 8 ਸਾਲ ਹੋਏ ਆਪਣੇ ਦੁਬਾਰਾ ਜਿਹੜੀ ਫਸਲ ਹੋਣ ਲੱਗੀ ਸੀ, ਤੇ ਦੁਬਾਰਾ 23 ਦੇ ਵਿੱਚ ਫਿਰ ਹੜ੍ਹ ਹੋ ਗਿਆ, 23 ਦੇ ਵਿੱਚ ਫਸਲ ਮਾਰੀ ਗਈ ਆਪਣੀ, ਫਿਰ ਦੁਬਾਰਾ 23 ਤੋਂ ਬਾਅਦ 24 ਦੇ ਵਿੱਚ ਪੈਲੀਆਂ ਪੂਰੀਆਂ ਪੱਧਰੀਆਂ ਕਰਕੇ ਫਿਰ ਦੁਬਾਰਾ ਅਸੀਂ ਆਹ ਝੋਨਾ ਬੀਜਿਆ। ਹੁਣ ਅੱਗੇ ਤੋਂ ਮੇਰੇ ਹਿਸਾਬ ਨਾਲ ਜਿਹੜੇ ਹਾਲਾਤ ਉਹ ਬਹੁਤ ਕ੍ਰਿਟੀਕਲ ਹੋ ਗਏ ਸਾਡੇ, ਜਿਹੜੇ ਅੱਗੇ ਤੋਂ ਜਿਹੜੀ ਲੀਹ ਤੇ ਆਉਣ ਦੇ ਜਿਹੜੇ ਚਾਂਸ ਆ ਉਹ ਬਹੁਤ ਘੱਟ ਆ।
ਅੱਗੇ ਵਧਦੇ ਹਾਂ, ਰੁਖ ਮਾਨਸਾ ਦਾ ਕਰਾਂਗੇ। ਮਾਨਸਾ ਦੇ ਭਿੱਖੀ ਦੇ ਨੇੜਲੇ ਪਿੰਡਾਂ ਦੇ ਵਿੱਚ ਵੀ ਬਰਸਾਤ ਨੇ ਤਬਾਹੀ ਮਚਾ ਦਿੱਤੀ ਹੈ। ਇੱਥੇ ਕਿਸਾਨਾਂ ਦੀ ਹਜ਼ਾਰਾਂ ਹੀ ਏਕੜ ਫਸਲ ਬਰਬਾਦ ਹੋ ਚੁੱਕੀ ਹੈ, ਜਿਸ ਤੋਂ ਬਾਅਦ ਕਿਸਾਨ ਆਪਣੇ ਖੇਤਾਂ 'ਚੋਂ ਪਾਣੀ ਕੱਢਣ ਲੱਗੇ ਹੋਏ ਨੇ। ਉਹਨਾਂ ਪ੍ਰਸ਼ਾਸਨ ਤੋਂ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ। ਸਰਕਾਰ ਤੇ ਸਵਾਲ ਚੁੱਕਦਿਆਂ ਕਿਸਾਨਾਂ ਨੇ ਕਿਹਾ ਕਿ ਜੇਕਰ ਸਮੇਂ ਰਹਿੰਦੇ ਹੀ ਪ੍ਰਸ਼ਾਸਨ ਨਾਲਿਆਂ ਤੇ ਡਰੇਨਾਂ ਦੀ ਸਫਾਈ ਕਰਵਾ ਦਿੰਦੇ ਤਾਂ ਅੱਜ ਇਹ ਹਾਲਾਤ ਨਾ ਹੁੰਦੇ।
ਜੀ ਬਹੁਤ ਜ਼ਿਆਦਾ ਪਾਣੀ ਹੈ, ਬਹੁਤ ਜ਼ਿਆਦਾ ਫਸਲਾਂ ਦਾ ਨੁਕਸਾਨ ਹੋ ਗਿਆ ਤੇ ਪਾਣੀ ਬਾਹਰੋਂ ਵੀ ਬਹੁਤ ਆ ਗਿਆ। ਵੀ ਸਰਕਾਰ ਨੇ ਇਹਦੇ ਵੱਲੇ ਕੋਈ ਧਿਆਨ ਨਹੀਂ ਦਿੱਤਾ। ਇੱਥੇ ਸਾਡੇ ਸੇਮ ਨਾਲਾ ਵੀ ਦੋ ਕਰਮਾਂ ਲੱਗਿਆ ਹੋਇਆ, ਪਾਣੀ ਡਰੇਨ 'ਚ ਪੈਣ ਵਾਸਤੇ ਡਰੇਨ ਓਵਰਫਲੋ ਹੋ ਗਈ ਜਾਂ ਤੇ ਪਿੱਛੋਂ ਪਾਣੀ ਆ ਗਿਆ, ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ। ਸਰਕਾਰ ਨੇ ਇਹ ਪਹਿਲਾਂ ਧਿਆਨ ਨਹੀਂ ਦਿੱਤਾ ਨਾਲਾ ਸਾਫ਼ ਕਰਾਉਣ ਦਾ, ਦੋ ਕਰਮਾਂ ਦਾ ਜੋ ਨਾਲਾ ਹੈ। ਉਦੋਂ ਵੱਡੀ ਅੱਗੇ ਭੀਖੀ ਕੰਨੀ ਵੱਡੀ ਡਰੇਨ ਆ, ਉਹਦੇ ਵਿੱਚ ਪਾਣੀ ਪੈਂਦਾ ਜਾ ਕੇ, ਉਹ ਪਾਉਣਾ ਚਾਹੀਦਾ, ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਫਸਲਾਂ ਦਾ, ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਪਾਣੀ ਦਾ ਹਜ਼ਾਰਾਂ ਕਿੱਲਿਆਂ ਦੇ ਵਿੱਚ ਆ ਗਿਆ, ਕੈਪੀ ਦਾ, ਬੀਰ ਦਾ। ਇਹ ਜਿਹੜਾ ਆਪਣਾ ਮੇਨ ਦਰਿਆ ਉਹ ਡਰੇਨ ਆ, ਉਹ ਟੁੱਟ ਗਿਆ ਸੀ, ਉਹਦਾ ਪਾਣੀ ਇੱਥੇ ਆ ਗਿਆ। ਇੱਥੇ ਨਾ ਸਾਡੇ ਰੋਡ ਦੇ ਨਾਲ ਨਾਲ ਦੋ ਕਰਮ ਦਾ ਨਾਲਾ 11 ਫੁੱਟ, ਇਹਦੇ ਵਿੱਚ ਜਿੱਥੇ ਜਿੱਥੇ ਮੰਨ ਲਓ ਕੋਈ ਫੈਕਟਰੀਆਂ ਬਣਾਈਆਂ ਨੇ ਉਹਨਾਂ ਨੇ ਨਾ ਪਾਈਪਲਾਈਨ ਪਾ ਰੱਖੀ ਹੈਗੀ ਬਾਈ ਜੀ। ਪਾਈਪਲਾਈਨ ਕਿਸੇ ਨੇ 10 ਇੰਚੀ ਪਾਈ ਹੈ, ਕਿਸੇ ਨੇ 18 ਇੰਚ ਦੀ ਪਾਈ ਹੈਗੀ। ਹਜ਼ਾਰਾਂ ਏਕੜ ਦਾ ਫਸਲ ਹੈ, ਨਾ ਹੀ ਇਹ ਨਾਲੇ ਦੀ ਸਫਾਈ ਹੋਈ ਹੈਗੀ। ਜਦੋਂ ਆਪਾਂ ਕਣਕਾਂ ਵੱਢ ਲੈਂਦੇ ਹਾਂ, ਉਸ ਟਾਈਮ ਸਰਕਾਰ ਕੋਲੇ ਵਾਧੂ ਸਮਾਂ ਹੁੰਦਾ 2-3 ਮਹੀਨੇ, ਉਦੋਂ ਇਹਦੀ ਸਫਾਈ ਕਰਾਉਣ ਦੇ। ਅਸੀਂ ਲੋਕਾਂ ਨੇ ਹਜ਼ਾਰਾਂ ਏਕੜ ਦਾ ਫਸਲਾਂ ਮਰ ਗਿਆ, ਠੇਕੇ ਤੇ ਵਾਹਨ ਲੈਤੇ ਹੋਏ ਨੇਗੇ ਇਹ ਲੋਕ, ਅਸੀਂ ਕਰਜ਼ਾ ਚੱਕ ਚੱਕ ਬਾਹਰ ਠੇਕੇ ਤੇ ਲੈਤੇ ਨੇਗੇ। ਨਾ ਤਾਂ ਸਰਕਾਰ ਹੀ ਕੋਈ ਸੁਣਦੀ ਹੈ ਕਿਸੇ ਦੀ ਗੱਲ। ਇਹਦੇ ਵਿੱਚ ਸਰਕਾਰ ਨੂੰ ਸੋਚਣਾ ਚਾਹੀਦਾ, ਜੇ ਇਹਦਾ ਟਾਈਮ ਸਿਰ ਸਫਾਈ ਹੋ ਜਾਂਦੀ, ਇਹ ਐਡੀ ਐਡੀ ਨੌਬਤ ਹੀ ਨਹੀਂ ਆਉਂਦੀ ਸੀ ਕਿਸੇ।
ਉਧਰ ਪੰਜਾਬ ਸਰਕਾਰ ਦੇ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਲਗਾਤਾਰ ਜਾਰੀ ਹੈ। ਸੁਨਾਮ ਤੋਂ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਮਦਦ ਭੇਜੀ ਹੈ। ਰਾਹਤ ਸਮੱਗਰੀ ਦੇ 11 ਟਰੱਕ ਰਵਾਨਾ ਕੀਤੇ ਗਏ ਨੇ ਔਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਇਹ ਰਾਸ਼ਨ ਪਹੁੰਚਾਇਆ ਜਾ ਰਿਹਾ ਹੈ। ਦੱਸਦੇ ਕਿ ਮੁਸ਼ਕਿਲ ਸਮੇਂ ਦੇ ਵਿੱਚ ਉਹਨਾਂ ਕਿਹਾ ਹੈ ਕਿ ਲੋਕਾਂ ਦੇ ਨਾਲ ਸਰਕਾਰ ਖੜੀ ਹੈ, ਤਾਂ ਪੀੜਤ ਲੋਕਾਂ ਦਾ ਲਗਾਤਾਰ ਰੈਸਕਿਊ ਕੀਤਾ ਜਾ ਰਿਹਾ ਹੈ। ਅਮਨ ਅਰੋੜਾ ਦੇ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ।
ਹੈ ਕਿ ਇਸ ਵਾਰੀ ਕੁਦਰਤੀ ਮਾਰ ਹੈ ਜਿਹੜੀ ਉਹ ਪੰਜਾਬ ਦੇ ਉੱਪਰ ਔਰ ਬਾਕੀ ਜੋ ਨਾਰਦਰਨ ਸਟੇਟਸ ਨੇ ਉਹਨਾਂ ਦੇ ਉੱਪਰ ਵੀ ਕਾਫੀ ਪਈ ਹੈ। ਪੰਜਾਬ ਦੇ ਵਿੱਚ ਵੀ ਹੁਣ ਤੱਕ ਦੀਆਂ ਸਭ ਤੋਂ ਵੱਧ ਬਾਰਿਸ਼ਾਂ ਨੇ ਜਿਹੜੀਆਂ ਉਹ ਪਈਆਂ ਨੇ ਔਰ ਉਸ ਤੋਂ ਵੀ ਵੱਡੀ ਹਾਲਾਤ ਗੰਭੀਰ ਬਣ ਗਏ, ਕਿਉਂਕਿ ਜੋ ਪਹਾੜੀ ਇਲਾਕਿਆਂ 'ਚ ਹਿਮਾਚਲ ਵਗੈਰਾ ਦੇ ਵਿੱਚੋਂ ਜੋ ਪਾਣੀ ਆ ਰਿਹਾ, ਜੋ ਉੱਥੇ ਫਲੈਸ਼ ਫਲੱਡਸ ਹੋ ਰਹੇ ਨੇ, ਬੱਦਲ ਫਟ ਰਹੇ ਨੇ, ਉਹਦੀ ਵਜ੍ਹਾ ਕਰਕੇ ਪੰਜਾਬ ਦੇ ਤਕਰੀਬਨ 8-9 ਜ਼ਿਲ੍ਹੇ ਨੇ ਜਿਹੜੇ ਕਾਫੀ ਪ੍ਰਭਾਵਿਤ ਹੋਏ ਨੇ। ਤਾਂ ਕਿ ਸਾਰਿਆਂ ਨੇ ਇੱਕ ਆਪਦੀ ਨੈਤਿਕ ਤੌਰ ਦੇ ਉੱਪਰ ਜ਼ਿੰਮੇਵਾਰੀ ਸਮਝਦੇ ਹੋਏ ਇਹ ਅੱਜ ਕੰਮ ਸਿਰੇ ਚਾੜਿਆ ਜਾ ਰਿਹਾ 11 ਟਰੱਕ ਸਮੱਗਰੀ ਦੇ, ਜਿਹਦੇ ਵਿੱਚ ਲੋਕਾਂ ਦੇ ਲਈ ਰਾਸ਼ਨ, ਪਾਣੀ ਔਰ ਪਸ਼ੂਆਂ ਦੇ ਲਈ ਚਾਰਾ, ਇਹ ਤਿੰਨ ਚੀਜ਼ਾਂ ਦੀ ਹੀ ਮੇਨ ਡਿਮਾਂਡ ਹੈ ਜਿਹੜੀ ਉਹਨਾਂ ਏਰੀਆਜ਼ ਦੇ ਵਿੱਚੋਂ ਆ ਰਹੀ ਸੀਗੀ। ਤੇ ਇਹਦੇ 11 ਟਰੱਕ ਨੇ ਜਿਹੜੇ ਉਹ ਅੱਜ ਸੁਨਾਮ ਦੀ ਸ਼ਹੀਦ ਊਧਮ ਸਿੰਘ ਜੀ ਦੀ ਪਵਿੱਤਰ ਧਰਤੀ ਤੋਂ ਉਹਨਾਂ ਇਲਾਕਿਆਂ ਦੇ ਵਿੱਚ ਭੇਜ ਰਹੇ ਹਾਂ। ਜਦੋਂ ਸਾਰਾ, ਕਿਉਂਕਿ ਸਾਡੀ ਕੱਲ ਮੀਟਿੰਗ ਵੀ ਸੀਗੀ, ਸੀਐਮ ਸਾਹਿਬ ਨੇ ਮੀਟਿੰਗ ਲਈ ਸੀਗੀ, ਤੇ ਵੈਸੇ ਵੀ ਮੈਂ ਸਰਕਾਰ ਵਾਲੇ ਪਾਸਿਓਂ ਵੀ ਔਰ ਆਰਗੇਨਾਈਜੇਸ਼ਨ ਵਾਲੇ ਪਾਸੇ ਵੀ ਜਦੋਂ ਪਤਾ ਕੀਤਾ ਤੇ ਤਕਰੀਬਨ 6 ਏਰੀਆਜ਼ ਨੇ ਜਿਹੜੇ ਮੈਨੂੰ ਲੱਗਿਆ ਕਿ ਜਿੱਥੇ ਸਭ ਤੋਂ ਵੱਧ ਇਸ ਸਮੇਂ ਰਾਸ਼ਨ ਦੀ ਜਾਂ ਚਾਰੇ ਦੀ ਲੋੜ ਹੈ, ਜਿਹਦੇ ਵਿੱਚ ਡੇਰਾ ਬਾਬਾ ਨਾਨਕ, ਅਜਨਾਲਾ, ਰਾਜਾ ਸਾਂਸੀ, ਫਾਜ਼ਿਲਕਾ ਔਰ ਭੋਆ ਔਰ ਪੱਟੀ, ਇਹਨਾਂ 6 ਇਲਾਕਿਆਂ ਦੇ ਵਿੱਚ ਇਹ ਗੱਡੀਆਂ ਨੇ ਜਿਹੜੀਆਂ ਇਹ ਜਾ ਰਹੀਆਂ ਨੇ। ਔਰ
ਅੱਗੇ ਵਧਦੇ ਹਾਂ ਤਾਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਸੰਕਟ ਦੇ ਵਿਚਾਲੇ ਜਥੇਦਾਰ ਗੜਗੱਜ ਨੇ ਪੰਜਾਬੀਆਂ ਨੂੰ ਸੁਨੇਹਾ ਦਿੱਤਾ ਹੈ ਔਰ ਹੜ੍ਹ ਦੀ ਸਥਿਤੀ ਦੇ ਵਿੱਚ ਲੋਕਾਂ ਦਾ ਸਹਾਰਾ ਬਣੋ, ਇਹ ਗੜਗੱਜ ਜਥੇਦਾਰ ਦੇ ਵੱਲੋਂ ਕਿਹਾ ਗਿਆ ਹੈ। ਉਹਨਾਂ ਕਿਹਾ ਕਿ ਕੋਈ ਵੀ ਪੰਜਾਬੀ ਭੁੱਖਾ ਜਾਂ ਬੇਸਹਾਰਾ ਨਾ ਰਵੇ, ਹਰ ਪੀੜਤ ਪਰਿਵਾਰ ਨੂੰ ਛੱਤ ਅਤੇ ਸਹਾਰਾ ਮਿਲੇ, ਕਿਸੇ ਦੇ ਮਾਲ ਡੰਗਰ ਨੂੰ ਚਾਰੇ ਤੋਂ ਬਿਨਾਂ ਨਾ ਰਹਿਣਾ ਪਵੇ। ਕੁਦਰਤ ਦੇ ਨਾਲ ਸਾਂਝ ਬਣਾਈ ਰੱਖਣੀ ਬਹੁਤ ਜ਼ਰੂਰੀ ਹੈ, ਇਹ ਜਥੇਦਾਰ ਗੜਗੱਜ ਦੇ ਵੱਲੋਂ ਕਿਹਾ ਗਿਆ ਹੈ। ਤਾਂ ਹਾਲਾਤ ਇਸ ਵੇਲੇ ਬੇਹੱਦ ਹੀ ਖਰਾਬ ਬਣੇ ਹੋਏ ਨੇ, ਜਿਸ ਦੇ ਵਿਚਾਲੇ ਉਹਨਾਂ ਨੇ ਸੁਨੇਹਾ ਦਿੱਤਾ।